ਹਾਂਜੀ ਪਿਆਰੋ, ਅੱਜ ਆਪਾਂ ਗੱਲਬਾਤ ਕਰਦੇ ਹਾਂ ਢਾਲੇ ਦੀ, ਜਿਹਨੂੰ ਇੱਕ ਟੂਣਾ ਮਾਣਾ ਵੀ ਕਿਹਾ ਜਾਂਦਾ ਗਾ। ਇਹਦੇ ਵਿੱਚ ਕੀ ਹੁੰਦਾ ਗਾ, ਇੱਕ ਨਹੁੰ ਪਾਲਸ਼ ਲੈ ਲਈ, ਮਤਲਬ ਕਿਸੇ ਸਿਆਣੇ ਕੋਲੇ, ਬਾਬੇ ਕੋਲੇ ਬਾਗੇ, ਉਹ ਤਾਂ ਕਹਿ ਤਾ ਵੀ ਇਹ ਤੁਹਾਡਾ ਮੈਂ ਢਾਲਾ ਲਾਹ ਕੇ ਦਿੰਦਾ ਗਾ, ਤੁਸੀਂ ਇਹਦੇ ਨਾਲ ਤੁਹਾਡਾ ਸਾਰੇ ਕੰਮ ਬਣ ਜਾਣਗੇ ਅਤੇ ਜੇ ਇਹਨੂੰ ਜਿਹੜੀ ਓਪਰੀ ਬਲਾ ਲੱਗੀ ਹੈ, ਇਹ ਤੁਹਾਡਾ ਮਸਲਾ ਹੱਲ ਹੋ ਜਾਊਗਾ। ਪਰ ਨਹੀਂ, ਇਹ ਇੱਦਾਂ ਦਾ ਕੁਛ ਵੀ ਨਹੀਂ ਹੁੰਦਾ। ਉਹਦੇ ਵਿੱਚ ਕੀ ਇਹ ਕਰਦੇ, ਇੱਕ ਨਹੁੰ ਪਾਲਸ਼ ਰੱਖ ਲਈ ਜਾਂ ਸ਼ਰਾਬ ਦੀ ਬੋਤਲ ਰੱਖ ਲਈ ਜਾਂ ਕੋਈ ਮੁਰਗਾ ਰੱਖਤਾ ਜਾਂ ਕੋਈ ਨਾਲ ਪੈਸੇ ਰੱਖਤੇ, ਇੱਕ ਲਾਲ ਖੰਭਣੀ ਜਿਹੀ ਰੱਖਤੀ, ਨਾਰੀਅਲ ਜਿਹਾ ਰੱਖਤਾ, ਇੱਦਾਂ ਦੀਆਂ ਸੱਤ ਅੱਠ ਚੀਜ਼ਾਂ ਜਿਹੀਆਂ ਰੱਖ ਕੇ ਇਹ ਨਾਲ ਦਾਲ ਦੂਲ ਜੀ ਕਹਿੰਦੇ ਵੀ ਇਹਨੂੰ ਰਾਤ ਨੂੰ ਚੁਰਸਤੇ ਦੇ ਵਿੱਚ ਰੱਖਿਆ। ਹੁਣ ਜੇ ਦੇਖਿਆ ਜਾਵੇ, ਸਾਡੇ ਅਨਪੜ੍ਹ ਲਾਣੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਜਿਹੜਾ ਸਮਾਨ ਲਿਆਂਦਾ ਗਿਆ ਸਾਰਾ ਮੈਂ ਲੈ ਕੇ ਤਾਂ ਦੁਕਾਨ ਤੋਂ ਆਇਆ ਗਾ ਅਤੇ ਇਹ ਦੁਕਾਨ ਵਾਲਾ ਸਾਰਾ ਸਮਾਨ ਜਾਂ ਨਹੁੰ ਪਾਲਿਸ਼ ਜਾਂ ਸ਼ਰਾਬ ਦੀ ਬੋਤਲ ਇਹ ਮੇਰਾ ਭਲਾ ਕਿਵੇਂ ਕਰੂਗੀ? ਪਰ ਨਹੀਂ, ਅਸੀਂ ਇਹਨਾਂ ਬਾਬਿਆਂ ਦੇ ਉੱਤੇ ਬੱਝੇ ਹੋਏ ਹੁੰਦੇ ਹਾਂ। ਸੋ ਇਹਦੇ ਨਾਲ ਹੁੰਦਾ ਕੁਛ ਵੀ ਨਹੀਂ, ਨਾ ਢਾਲੇ ਨਾਲ ਹੁੰਦਾ ਗਾ ਅਤੇ ਨਾ ਹੀ ਇਹਦੇ ਨਾਲ ਕੁਛ ਇੱਦਾਂ ਦਾ ਕੋਈ ਇਹ ਹੁੰਦਾ ਗਾ ਵੀ ਹਾਂ ਇਹ ਸਾਡਾ ਕੁਛ ਸਵਾਰੂਗਾ। ਸੋ ਇਹਨਾਂ ਨੇ ਸਿਰਫ ਮਤਲਬ ਕੀ ਹੁੰਦਾ, ਬਾਬਿਆਂ ਨੇ, ਢੋਂਗੀਆਂ ਨੇ, ਇਹਨਾਂ ਨੇ ਸਾਥੋਂ ਪੈਸੇ ਲਾਹੁਣੇ ਹੁੰਦੇ ਆ ਅਤੇ ਅਸੀਂ ਇਹਨਾਂ ਦੇ ਲੁਟਾ ਹੋਈ ਜਾਂਦੇ ਨੇ ਆ, ਇਹ ਬਾਬੇ ਜੀ ਸਾਡੇ 'ਤੇ ਐਸ਼ਾਂ ਕਰੀ ਜਾਂਦੇ ਆ। ਸੋ ਵੀਰੋ, ਦੁਬਾਰਾ ਆਪਾਂ ਜਿਹੜੀ ਤੁਹਾਨੂੰ ਗੱਲ ਦੱਸ ਰਿਹਾ ਹਾਂ ਕਿ ਜਿਹੜੀਆਂ ਦੁਕਾਨ ਦੇ ਵਿੱਚੋਂ ਲਿਆ ਹੋਇਆ ਸਮਾਨ ਤੁਹਾਡਾ ਕੁਛ ਵੀ ਨਹੀਂ ਵਿਗਾੜ ਸਕਦੇ, ਨਾ ਹੀ ਤੁਹਾਡਾ ਕੋਈ ਭਲਾ ਕਰ ਸਕਦੇ ਹੈ। ਸੋ ਇਹਨਾਂ ਟੂਣੇ ਟਾਮਣਾਂ ਤੋਂ ਬਚੋ, ਠੀਕ ਹੈ ਨੀ? ਅਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਅਗਲੀ ਵੀਡੀਓ 'ਚ ਆਪਾਂ ਦੱਸਦੇ ਹਾਂ ਕਿ ਇਹ ਜਿਹੜਾ ਢਾਲਾ ਗਾ ਜਾਂ ਟੂਣਾ ਗਾ, ਇਹ ਸ਼ੁਰੂ ਕਿੱਥੋਂ ਹੋਇਆ। ਇਹ ਆਪਾਂ ਕੱਲ੍ਹ ਦੀ ਵੀਡੀਓ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ।